ਪੰਜਾਬ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਨੇ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਦੋ ਮਹੀਨੇ ਤੋਂ ਤਨਖਾਹ ਨਹੀਂ ਮਿਲੀ ਏ। ਇਸ ਦੇ ਰੋਸ ਵਜੋਂ ਰੋਡਵੇਜ਼ ਦੇ ਮੁਲਾਜ਼ਮਾਂ ਵੱਲੋਂ ਜਲੰਧਰ ਬੱਸ ਅੱਡੇ ਦੇ ਦੋਨੋਂ ਗੇਟ ਬੰਦ ਕਰ ਦਿੱਤੇ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਇੱਕ ਕਰਮਚਾਰੀ ਨੇ ਕਿਹਾ ਕਿ ਅਠਾਰਾਂ ਡਿਪੂਆਂ ਚੋਂ ਕੁਝ ਦੇ ਕਰਮਚਾਰੀਆਂ ਨੂੰ ਤਨਖਾਹ ਮਿਲ ਗਈ ਏ, ਪਰ ਬਾਕੀ ਡਿਪੂਆਂ ਦੇ ਕਰਮਚਾਰੀਆਂ ਨੂੰ ਤਨਖਾਹ ਨਹੀਂ ਮਿਲੀ। ਇਸ ਧਰਨੇ ਪ੍ਰਦਰਸ਼ਨ ਕਰਕੇ ਸਵਾਰੀਆਂ ਨੂੰ ਬਹੁਤ ਖੱਜਲ ਖੁਆਰੀ ਹੋ ਰਹੀ ਏ। ਕਰਮਚਾਰੀਆਂ ਦਾ ਕਹਿਣਾ ਹੈ ਕਿ ਜਦ ਤੱਕ ਉੱਚ ਅਧਿਕਾਰੀਆਂ ਵੱਲੋਂ ਕੋਈ ਆਦੇਸ਼ ਨਹੀਂ ਆਉਂਦਾ, ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ। ਇਸ ਦੌਰਾਨ ਕਰਮਚਾਰੀਆਂ ਵੱਲੋਂ ਪ੍ਰਾਈਵੇਟ ਬੱਸਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ। ਜਨਰਲ ਸਕੱਤਰ ਰਣਜੀਤ ਸਿੰਘ ਨੇ ਕਿਹਾ ਕਿ ਕਰਮਚਾਰੀਆਂ ਨੂੰ ਤਨਖਾਹ ਨਾ ਮਿਲਣ ਕਰਕੇ ਘਰ ਦਾ ਗੁਜ਼ਾਰਾ ਕਰਨਾ ਔਖਾ ਹੋ ਗਿਆ ਹੈ। ਇਸ ਦੇ ਰੋਸ 'ਚ ਅੱਜ ਦੋ ਘੰਟੇ ਚੱਕਾ ਜਾਮ ਕੀਤਾ ਗਿਆ। ਨਾਲ ਹੀ ਉਹਨਾਂ ਦੱਸਿਆ ਕਿ ਪੰਜਾਬ ਦੇ ਸਾਰੇ ਅੱਡੇ ਅਤੇ ਡਿਪੂ ਬੰਦ ਕੀਤੇ ਗਏ ਨੇ। ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਕੱਲ੍ਹ ਫਿਰ ਧਰਨਾ ਦਿੱਤਾ ਜਾਵੇਗਾ।
ਮੇਨ ਮੰਗ ਕੋਈ ਨਹੀਂ ਹੈ ਜੀ, ਬਾਕੀ ਮੰਗਾਂ ਤੇ ਚੱਲ ਹੀ ਰਹੀਆਂ ਸੀ, ਪਰ ਅਹਿਮ ਚੀਜ਼ ਹੈ ਅੱਜ ਸਾਡੇ ਵਰਕਰਾਂ ਦੇ, ਅੱਜ ਸਾਡੇ ਸਾਥੀਆਂ ਦੇ ਚੁੱਲ੍ਹਿਆਂ ਦੇ ਘਰ ਅੱਗ ਬਾਲਣੀ ਵੀ ਔਖੀ ਹੋ ਗਈ ਹੈ। ਸਵੇਰੇ ਤੀਸਰਾ ਮਹੀਨਾ ਲੱਗ ਜਾਣਾ, ਅਜੇ ਤੱਕ ਤਨਖਾਹ ਨਹੀਂ ਆਈ। ਤਨਖਾਹ ਦੇ ਖਾਤਰ ਹੀ ਬੰਦ ਕੀਤਾ ਹਾਲ ਦੇ ਵਿੱਚ ਜੀ।
ਹੜਤਾਲ ਸਾਡੀ ਮਜਬੂਰੀ ਬਣ ਗਈ ਹੈ ਜੀ, ਕਿਉਂਕਿ ਅੱਜ ਵੀਹ ਤਰੀਕ ਹੋ ਗਈ ਆ ਤੇ ਸਾਡੀਆਂ ਦੋ ਮਹੀਨੇ ਦੀਆਂ ਤਨਖਾਹਾਂ ਹਾਲੇ ਤੱਕ ਸਰਕਾਰ ਥੱਲੇ ਰੱਖੀ ਬੈਠੀ ਆ, ਜਿਸ ਕਰਕੇ ਸਾਨੂੰ ਮਜਬੂਰਨ ਅੱਜ ਬੱਸ ਸਟੈਂਡ ਬੰਦ ਕਰਨੇ ਪੈ ਰਹੇ ਆ, ਕਿਉਂਕਿ ਸਾਡੀ ਅਠਾਰਾਂ ਤਰੀਕ ਦੀ ਟਰਾਂਸਪੋਰਟ ਮਿਨਿਸਟਰ ਨਾਲ ਮੀਟਿੰਗ ਹੋਈ ਸੀ, ਜੋ ਕਿ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਤੁਹਾਡੀਆਂ ਸਮੇਂ ਸਿਰ ਤਨਖਾਹਾਂ ਹਰ ਮਹੀਨੇ ਪਾਈਆਂ ਜਾਣਗੀਆਂ ਤੇ ਹੁਣ ਵੀ ਤੁਹਾਡੇ ਟਾਈਮ ਨਾਲ ਰਿਲੀਜ਼ ਕਰ ਦਾਂਗੇ। ਪਰ ਅੱਜ ਵੀਹ ਤਰੀਕ ਹੋ ਗਈ ਆ ਤੇ ਸ਼ਾਮ ਦੇ ਪੰਜ ਵਜੇ ਚੱਲੇ ਆ, ਪਰ ਤਨਖਾਹਾਂ ਸਾਡੀਆਂ ਸਮੇਂ ਸਿਰ ਨਹੀਂ ਪਾਈਆਂ ਗਈਆਂ, ਜਿਸ ਕਾਰਨ ਸਾਨੂੰ ਮਜਬੂਰਨ ਆ ਦੋ ਘੰਟੇ ਸਾਨੂੰ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬੱਸ ਸਟੈਂਡ ਬੰਦ ਕਰਨੇ ਪੈ ਰਹੇ ਆ ਜੀ।
ਮੈਮ, ਅਸੀਂ ਦਸੂਹੇ ਤੋਂ ਆ ਰਹੇ ਹਾਂ ਤੇ ਦਸੂਹੇ ਜਾ ਰਹੇ ਹਾਂ, ਇੱਥੇ ਜੌਬ ਕਰਦੇ ਹਾਂ। ਦੋ ਘੰਟੇ ਹੋ ਗਏ ਨੇ ਬੈਠਿਆਂ ਨੂੰ। ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੀਆਂ ਸਵਾਰੀਆਂ ਖਰਾਬ ਹੋ ਰਹੀਆਂ, ਉਹਨਾਂ ਵਾਸਤੇ ਥੋੜ੍ਹਾ ਜਿਹਾ ਕਰਨ ਕਿ ਦੋ ਘੰਟੇ ਹੋ ਗਏ ਨੇ, ਉਹ ਉਹਨਾਂ ਨੇ ਵੀ ਆਪਣੇ ਘਰੇ ਜਾਣਾ, ਬੱਚੇ ਦੇਖਣੇ ਨੇ ਸਾਰਾ।
ਅੰਮ੍ਰਿਤਸਰ ਤੋਂ ਆਏ ਆ, ਚੰਡੀਗੜ੍ਹ ਜਾਣਾ ਅਸੀਂ ਜੀ। ਉਹ ਇੱਕ ਘੰਟਾ ਇੱਥੇ ਬੈਠਿਆਂ ਨੂੰ ਹੋ ਗਿਆ ਜੀ। ਹਾਲੇ ਕੋਈ ਚੱਲਣ ਦੀ ਕੋਈ ਇਹਨਾਂ ਦੀ ਉਮੀਦ ਹੈ ਨਹੀਂ ਗੀ। ਅੱਗੇ ਅਸੀਂ ਪਹੁੰਚਣਾ ਵੀ ਹੈ, ਆਪੋ ਆਪਣੀ ਜਗ੍ਹਾ ਤੇ ਜਾਣਾ ਹੁੰਦਾ ਜੀ। ਅੱਗੇ ਪਰੇਸ਼ਾਨ ਹੋ ਰਹੇ ਆ ਤੇ ਭੁੱਖੇ ਪਏ ਬੱਚੇ ਰੋਣ ਡਏ ਨੇ, ਛੋਟੇ ਛੋਟੇ ਬੱਚੇ ਆ ਨਾਲ। ਨਾ ਕੋਈ ਪਾਣੀ ਦਾ ਅਰੇਂਜਮੈਂਟ ਹੈ, ਨਾ ਇੱਥੇ ਕੋਈ ਹੋਰ ਹੈਗਾ ਗੱਲ, ਨਾ ਕੋਈ ਬਾਤ ਨਹੀਂ।